ਹਾਂਜੀ ਸਰ, ਕੀ ਨਾਮ ਹੈ ਜੀ ਤੇ ਕਿਸ ਮੁੱਦੇ ਲੈ ਕੇ ਜਿਹੜਾ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ state general secretary D T F Punjab. ਅਸੀਂ ਪੰਜਾਬ ਸਰਕਾਰ ਨੇ, ਸਿੱਖਿਆ ਵਿਭਾਗ ਨੇ ਜੋ ਕੱਲ ਬਦਲੀਆਂ ਪੋਰਟਲ ਤੇ ਜਾਰੀ ਕੀਤੀਆਂ, ਉਹ ਬਦਲੀਆਂ ਦੇ ਸੰਬੰਧ ਦੇ ਵਿੱਚ ਬਹੁਤ ਜ਼ਿਆਦਾ ਸ਼ੰਕੇ ਸੰਦੇਹ ਆ ਜਿਹੜੇ ਖੜੇ ਹੋਏ ਆ ਤੇ ਅਧਿਆਪਕਾਂ ਦੀ ਖੱਜਲ ਖੁਆਰੀ ਆ ਜਿਹੜੀ ਬਹੁਤ ਵੱਡੀ ਪੱਧਰ ਤੇ ਹੋ ਰਹੀ ਆ। ਅੱਜ ਅਸੀਂ ਟੀਚਰ ਹੋਮ ਦੇ ਵਿੱਚ ਉਹਨਾਂ ਜਿਹੜੇ ਵਿਕਟਮ ਟੀਚਰ ਆ, ਜਿਹੜੇ ਪੀੜਤ ਅਧਿਆਪਕ ਆ, ਉਹਨਾਂ ਨੂੰ ਵੀ ਬੁਲਾਇਆ ਹੋਇਆ। ਅਹ ਜਿਵੇਂ ਕੁਝ ਅਧਿਆਪਕ ਆ ਕਿ ਜਿਨ੍ਹਾਂ ਦੀ ਅ, ਬਦਲੀ ਹੋ ਚੁੱਕੀ ਆ ਪਰ ਉਹਨਾਂ ਨੂੰ ਰਿਲੀਵ ਨਹੀਂ ਕੀਤਾ ਜਾ ਰਿਹਾ। ਜਿਵੇਂ ਮੈਡਮ ਅਮਨਦੀਪ ਕੌਰ ਹਿੰਦੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੱਜੋਆਣੇ ਵਿਖੇ ਜੌਬ ਕਰਦੇ ਆ। ਇਹਨਾਂ ਦੀ ਆਪਦੀ ਆਈਡੀ ਤੇ ਨਹੀਂ ਸ਼ੋ ਹੋ ਰਹੇ, ਸਕੂਲ ਵਾਲੀ ਆਈਡੀ ਤੇ ਨਹੀਂ ਸ਼ੋ ਹੋ ਰਹੇ, ਪਰ ਜਿੱਥੇ ਬਦਲੀ ਹੋ ਚੁੱਕੀ ਆ ਉੱਥੇ ਆਰਡਰ ਸ਼ੋ ਹੋ ਰਹੇ ਆ। ਇਹ ਵਿਭਾਗ ਸੈੱਟ ਕਰੇ ਇਹਨੂੰ, ਇਹਨੂੰ ਰਿਲੀਵ ਕਰੇ, ਕਿਉਂਕਿ ਰਿਲੀਵ ਕਿਹੜੇ ਆਧਾਰ ਤੇ ਕਰਨ ਉਹ ਸਕੂਲ ਵਾਲੇ, ਕਿਉਂਕਿ ਉੱਥੇ ਆਰਡਰ ਆ ਜਿਹੜੇ ਸ਼ੋ ਨਹੀਂ ਹੋ ਰਹੇ। ਇਹੋ ਜਿਹੀਆਂ ਜਿਹੜੀਆਂ ਸ਼- ਸੰਦੇਹ ਵਾਲੀਆਂ ਗੱਲਾਂ, ਜਿਵੇਂ ਕਈ ਟੀਚਰ ਆ ਜਿਹੜੇ ਅਮ, ਅ, ਸਾਡੇ ਕੋਲੇ ਅ, ਅਧਿਆਪਕਾ ਤਲਵੰਡੀ ਸਾਬੋ, ਉਹਨਾਂ ਦੀ ਇੱਥੇ ਦਾ ਆਦਰਸ਼ ਮਾਡਲ ਸਕੂਲ ਅ, ਦੇ ਵਿੱਚ ਬਦਲੀ ਹੋ ਚੁੱਕੀ ਆ ਪਰ ਉਹਨਾਂ ਨੂੰ ਅ, ਉੱਥੋਂ ਰਿਲੀਵ ਨਹੀਂ ਕੀਤਾ ਜਾ ਰਿਹਾ। ਇਵੇਂ ਜ਼ਿਕਰੀਆ ਮੈਡਮ ਖੜੀਆਂ, ਇਹਨਾਂ ਦੇ ਕਰੋਨਿਕ ਡਿਸੀਜ਼ ਦੇ ਸਰਟੀਫਿਕੇਟ ਨਾਲ ਜਾਰੀ ਕੀਤੇ ਗਏ ਸੀ, ਉਹ ਉਹਨਾਂ ਨੂੰ ਕੰਸੀਡਰ ਨਹੀਂ ਕੀਤਾ ਗਿਆ। ਇਵੇਂ ਜ਼ਿਕਰੀ ਹਾਜੀ ਰਤਨ ਸਕੂਲ ਦੇ ਵਿੱਚ ਇੱਕੋ ਪੋਸਟ ਦੇ ਉੱਤੇ ਅ, ਤਿੰਨ ਆਰਡਰ ਕੀਤੇ ਗਏ ਆ। ਸਾਡੀ ਮੰਗ ਆ ਕਿ ਉਹ ਤਿੰਨੇ ਅਧਿਆਪਕਾਂ ਨੂੰ ਆ ਜਿਹੜਾ ਉੱਥੇ ਜੁਆਇਨ ਕਰਾਇਆ ਜਾਵੇ, ਨੇੜੇ ਨੇੜੇ ਦੇ ਜਿਹੜੇ ਸ਼ਹਿਰੀ ਸਟੇਸ਼ਨ ਦੇ ਕੇ ਉੱਥੇ ਉਹਨਾਂ ਨੂੰ ਜੁਆਇਨ ਕਰਾਇਆ ਜਾਵੇ ਸ਼ਹਿਰ ਦੇ ਵਿੱਚ ਹੀ, ਕਿਉਂਕਿ ਉਹਨਾਂ ਨੇ ਆਪਦੇ ਬਦਲੀ ਆ ਜਿਹੜੀ ਉਹ ਸ਼ਹਿਰ ਦੇ ਵਿੱਚ ਭਰੀ ਸੀ, ਉਹਨਾਂ ਦਾ ਬਦਲ ਸ਼ਹਿਰ ਦੇ ਵਿੱਚ ਬਦਲੀ ਕਰਾਉਣ ਦਾ ਹੱਕ ਆ ਜਿਹੜਾ ਉਹ ਬਹਾਲ ਕੀਤਾ ਜਾਵੇ। ਐਵੇਂ ਜ਼ਿਕਰੀ ਇੱਕ ਬਹੁਤ ਹੀ ਅਜੀਬੋ ਗਰੀਬ ਘਟਨਾ ਕਿ ਸਾਡੇ ਅਜੇ ਕੁਮਾਰ ਜੀ ਅ, ਗੁਰਥੜੀ ਆ ਟੀਚਰ, ਉਹਨਾਂ ਨੇ ਸਿਰਫ ਇੱਕ ਹੀ ਸਟੇਸ਼ਨ ਭਰਿਆ ਬੀਬੀ ਵਾਲਾ, ਤਾਂ ਉਹਨਾਂ ਨੂੰ ਉਹ ਸਟੇਸ਼ਨ ਤਾਂ ਦਿੱਤਾ ਨਹੀਂ ਗਿਆ, ਇੱਥੋਂ ਚੱਕ ਕੇ ਸੱਤਰ ਕਿਲੋਮੀਟਰ ਦੂਰ ਕੇਸਰ ਸਿੰਘ ਵਾਲੇ ਉਹਨਾਂ ਨੂੰ ਜਾਣੀ ਕਿ ਸਟੇਸ਼ਨ ਦੇਤਾ, ਹਾਲਾਂਕਿ ਉਹਨੇ ਕੇਸਰ ਸਿੰਘ ਵਾਲਾ ਭਰੇ ਹੀ ਨਹੀਂ। ਇਹ ਬਹੁਤ ਅ, ਅਜੀਬ ਗੱਲ ਆ। ਅ, ਸ਼ਹਿਰੀ ਸਟੇਸ਼ਨ ਆ ਜਿਹੜੇ ਪਹਿਲਾਂ ਹਾਈਡ ਕੀਤੇ ਗਏ, ਅ, ਜਦੋਂ ਬਦਲੀਆਂ ਹੋ ਕੇ ਆਈਆਂ ਲੋਕ ਹੈਰਾਨ ਰਹਿ ਗਏ ਵੀ ਪਹਿਲਾਂ ਇਹ ਚੁਆਇਸ ਦੇ ਵੇਲੇ ਤਾਂ ਇਹ ਸਟੇਸ਼ਨ ਅ, ਜਿਹੜੇ ਸ਼ੋਅ ਹੀ ਨਹੀਂ ਕੀਤੇ ਗਏ, ਪਰ ਉਹ ਉਦੋਂ ਸਟੇਸ਼ਨ ਲੁਕਾਏ ਲੁਕੋਏ ਗਏ ਜਾਣਬੁੱਝ ਕੇ, ਹੁਣ ਉੱਥੇ ਬਦਲੀਆਂ ਕਰਾ ਕਰਕੇ ਅ, ਹੋ ਕੇ ਜਿਹੜੀਆਂ ਆ ਗਈਆਂ। ਇਸ ਕਰਕੇ ਸਰਕਾਰ ਜਿਵੇਂ ਚਾਂਸਰ ਬਸਤੀ ਆ, ਅ, ਮਾਰ ਰੋਡ ਵਾਲਾ ਕਨ੍ਹਈਆ ਨਗਰ ਸਕੂਲ ਆ, ਇਹਨਾਂ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਕੇਸਿਸ ਆ ਜਿਹੜੇ ਆਏ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਤੁਹਾਡਾ ਪਾਰਦਰਸ਼ੀ ਵਾਲਾ ਜਿਹੜਾ ਢੰਡੋਰਾ, ਇਹ ਬਿਲਕੁਲ ਕੋਈ ਤੁਹਾਡੀਆਂ ਬਦਲੀਆਂ ਪਾਰਦਰਸ਼ੀ ਨਹੀਂ, ਇਹ ਵੱਡੀ ਪੱਧਰ ਤੇ ਇਹਦੇ ਚ ਪਾਰਦਰਸ਼ਤਾ ਅ, ਦਿਖ ਰਹੀ ਆ। ਸਰਕਾਰ ਤੋਂ, ਵਿਭਾਗ ਤੋਂ ਸਰਕ- ਅਸੀਂ ਮੰਗ ਕਰਦੇ ਆ ਕਿ ਜਿਹੜੇ ਵਿਭਾਗ ਦੇ ਜਿਹੜੇ ਵੀ ਅਧਿਕਾਰੀ ਨੇ ਜਿਹੜੇ ਲੈਵਲ ਤੇ ਜਿੱਥੇ ਗਲਤੀਆਂ ਕਰੀਆਂ ਜਾਂ ਜਾਣਬੁੱਝ ਕੇ ਕੀਤੀਆਂ, ਉਹਨਾਂ ਦੀ ਪੜਤਾਲ ਕਰਾ ਕੇ ਉਹਨਾਂ ਨੂੰ ਪਨਿਸ਼ਮੈਂਟ ਦਿੱਤੀ ਜਾਵੇ ਤੇ ਅਧਿਆਪਕਾਂ ਨੂੰ ਜਿਹੜੇ ਜਿਹੜੇ ਅਧਿਆਪਕਾਂ ਨੂੰ ਜੁਆਇਨ ਕਰਨ ਦਾ ਹੱਕ ਆ, ਉਹ ਜੁਆਇਨ ਕਰਾਇਆ ਜਾਵੇ। ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਨੂੰ ਉਹ ਸਟੇਸ਼ਨ ਜਾਰੀ ਕੀਤੇ ਜਾਣ, ਅਹ ਜਿਨ੍ਹਾਂ ਨੂੰ ਵਿਚਾਰਿਆ ਨਹੀਂ ਗਿਆ ਉਹਨਾਂ ਨੂੰ ਵਿਸ਼ੇਸ਼ ਮੌਕਾ ਦੇ ਕੇ ਵਿਚਾਰਿਆ ਜਾਵੇ। ਪਰਸੋਂ ਸਾਡੀ ਡੀਐਸਸੀ, ਮਾਨਯੋਗ ਡੀਐਸਸੀ ਸਾਹਿਬ ਨਾਲ ਮੀਟਿੰਗ ਵੀ ਹੈ ਜਥੇਬੰਦੀ ਦੀ, ਅਸੀਂ ਉਸ ਦਿਨ ਵੀ ਇਹ ਵੱਡੀ ਪੱਧਰ ਤੇ ਕੇਸ ਆ ਜਿਹੜੇ ਉਹ ਲੈ ਕੇ ਜਾਵਾਂਗੇ।
ਮੈਂ ਬਤੌਰ ਹਿੰਦੀ ਮਿਸਟਰਸ ਲੁਧਿਆਣਾ ਵਿਖੇ ਅ, ਆਪਣੀ ਸੇਵਾ ਨਿਭਾ ਰਹੀ ਹਾਂ।
ਮੈਂ ਐਗਜ਼ੈਂਪਟਡ ਕੈਟਾਗਰੀ ਦੇ ਵਿੱਚ ਅਪਲਾਈ ਕੀਤਾ ਸੀਗਾ, ਜਿਹੜਾ ਕਿ ਮੇਰੀ ਦੋ ਸਾਲ ਦੀ ਸਟੇ ਨਾ ਹੋਣ ਕਰਕੇ ਉਹਦੇ ਵਿੱਚ ਮੈਨੂੰ ਕੰਸੀਡਰ ਨਹੀਂ ਕੀਤਾ ਗਿਆ, ਜਦੋਂ ਕਿ ਜਿਹੜੇ ਪੀੜਤ ਕ੍ਰੋਨਿਕ ਡਿਜ਼ੀਜ਼ ਸਰਟੀਫਿਕੇਟ ਹੈ, ਮੈਡੀਕਲ ਆਫੀਸਰਸ ਵੱਲੋਂ ਬਣਾਏ ਜਾਂਦੇ ਆ, ਤਾਂ ਕ੍ਰੋਨਿਕ ਡਿਜ਼ੀਜ਼ ਹਰ ਇੱਕ ਨੂੰ ਹੀ ਕੰਸੀਡਰ ਕਰਨਾ ਬਣਦਾ ਹੈ। ਤਾਂ ਮੇਰਾ ਵੀ ਔਰ ਮੇਰੇ ਨਾਲ ਦੇ ਸਾਥੀਆਂ ਦਾ ਵੀ ਕੰਸੀਡਰ ਕਰਕੇ ਸਾਨੂੰ ਬਦਲੀ ਦਾ ਵਿਸ਼ੇਸ਼ ਮੌਕਾ ਦੇਣਾ ਚਾਹੀਦਾ ਹੈ। ਵਿਭਾਗ ਵੱਲੋਂ ਪਹਿਲਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਸਾਡੀਆਂ ਪ੍ਰਮੋਸ਼ਨਾਂ ਕੀਤੀਆਂ ਗਈਆਂ ਸੀ, ਉਹਨਾਂ ਵੇਲਿਆਂ ਦੇ ਵਿੱਚ ਵੀ ਹਿੰਦੀ ਦੇ ਅਹ, ਜਿਹੜੇ ਸਟੇਸ਼ਨ ਸੀਗੇ, ਉਹ ਬਠਿੰਡਾ ਦੇ ਵਿੱਚ ਚੌਵੀ ਸਟੇਸ਼ਨ ਦੀ ਅਸੀਂ ਲਿਸਟ ਵੇਕੈਂਟ ਦੀ ਲੈ ਕੇ ਗਏ ਸੀਗੇ, ਜਿਹੜੀ ਕਿ ਉੱਥੇ ਸਾਨੂੰ ਵਿਭਾਗ ਵੱਲੋਂ ਜਦੋਂ ਸਾਈਟ ਤੇ ਆਨਲਾਈਨ ਆਰਡਰ ਦੇਣ ਵਾਸਤੇ ਸਟੇਸ਼ਨ ਦਿਖਾਏ ਗਏ ਤਾਂ ਉਹ ਸਿਰਫ ਛੇ ਹੀ ਸਟੇਸ਼ਨ ਦਿਖਾਏ ਗਏ। ਤਾਂ ਸਾਡੇ ਨਾਲ ਦੇ ਸਾਥੀ ਸੀਗੇ ਜਿਹੜੇ, ਉਹ ਬਹੁਤ ਜ਼ਿਆਦਾ ਜਿਹੜੇ ਸੀਗੇ ਉਹ ਪ੍ਰਮੋਸ਼ਨ ਲੈਣ ਤੋਂ ਵਾਂਝੇ ਰਹੇ ਆ। ਹੁਣ ਉਹਨਾਂ ਹੀ ਸਟੇਸ਼ਨਾਂ ਦੇ ਉੱਤੇ ਖਾਲੀ ਉਦੋਂ ਵੀ ਸੀਗੇ ਤੇ ਉਹ ਹੁਣ ਵੀ ਖਾਲੀ ਸੀਗੇ, ਉਹਨਾਂ ਉੱਤੇ ਹੁਣ ਬਦਲੀਆਂ ਕੀਤੀਆਂ ਗਈਆਂ। ਤਾਂ ਜਿਹੜੀ ਪਾਰਦਰਸ਼ਤਾ ਹੈ, ਉਹ ਅ, ਕਿਤੇ ਵੀ ਸਾਨੂੰ ਨਜ਼ਰ ਨਹੀਂ ਆਉਂਦੀ ਹੈ ਅ, ਆ ਰਹੀ। ਤਾਂ ਸਾਨੂੰ ਅ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਅ, ਮੁੱਖ ਮੰਤਰੀ ਪੰਜਾਬ ਸਰਕਾਰ ਅ, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਇਹਨਾਂ ਅ, ਗੱਲਾਂ ਦੇ ਵੱਲ ਵਿਸ਼ੇਸ਼ ਧਿਆਨ ਦਿੰਦੇ ਹੋਏ ਸਾਰੇ ਅਧਿਆਪਕਾਂ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ।
ਨਾਮ ਨਵਨੀਸ਼ ਕੌਰ ਹੈ। ਅ, ਮੈਂ ਮੈਥ ਦੀ ਪੋਸਟ ਤੇ ਹਾਂ। ਮੈਂ ਇਹਨਾਂ ਬਦਲੀਆਂ ਵਿੱਚ ਅਪਲਾਈ ਕੀਤਾ ਸੀਗਾ ਐਗਜ਼ੈਂਪਟਡ ਕੈਟਾਗਰੀ ਦੇ ਅਧੀਨ। ਮੈਨੂੰ ਕ੍ਰੋਨਿਕ ਡਿਸੀਜ਼ ਹੈ, ਉਹਦਾ ਸਰਟੀਫਿਕੇਟ ਵੀ ਨਾਲ ਮੈਂ ਅਟੈਚ ਕੀਤਾ ਸੀ, ਪਰ ਮੇਰਾ ਸਰਟੀਫਿਕੇਟ ਹੈ ਜਿਹੜਾ ਉਹ ਵਿਚਾਰਿਆ ਨਹੀਂ ਗਿਆ। ਮੈਂ ਕਾਫੀ ਸਟੇਸ਼ਨ ਭਰੇ ਸੀ, ਪਰ ਮੇਰੀ ਕਿਸੇ ਵੀ ਸਟੇਸ਼ਨ ਤੇ ਬਦਲੀ ਨਹੀਂ ਹੋਈ। ਮਤਲਬ ਜਦੋਂ ਸਰਕਾਰ ਨੇ ਸਾਨੂੰ ਇਹ ਫੈਸਿਲਿਟੀ ਦਿੱਤੀ ਹੈ ਕਿ ਜੇ ਆਪਾਂ ਕਿਸੇ ਬਿਮਾਰੀ ਤੋਂ ਪੀੜਤ ਹਾਂ ਤਾਂ ਆਪਾਂ ਉਹਦਾ ਬੈਨੀਫਿਟ ਲੈ ਸਕਦੇ ਹਾਂ, ਤਾਂ ਫਿਰ ਇਹ ਸਿਰਫ ਕਾਗਜ਼ਾਂ 'ਚ ਹੀ ਹੈ ਕਿ ਸਾਨੂੰ ਉਹਦਾ ਬੈਨੀਫਿਟ ਕਿਉਂ ਨਹੀਂ ਦਿੱਤਾ ਜਾ ਰਿਹਾ? ਤਾਂ ਮੇਰੀ ਸ- ਇਹੀ ਮੰਗ ਹੈ ਕਿ ਜਿਹੜੇ ਵੀ ਕ੍ਰੋਨਿਕ ਡਿਸੀਜ਼ ਵਾਲੇ, ਜਿੰਨੇ ਵੀ ਮੇਰੇ ਨਾਲ ਹੋਰ ਵੀ ਕਈ ਟੀਚਰਸ ਨੇ ਜਿਨ੍ਹਾਂ ਦੇ ਸਰਟੀਫਿਕੇਟ ਨੂੰ ਨਹੀਂ ਵਿਚਾਰਿਆ ਗਿਆ, ਵੀ ਉਹਨਾਂ ਨੂੰ ਵਿਸ਼ੇਸ਼ ਮੌਕਾ ਬਦਲੀ ਦੇ ਵਿੱਚ ਇਹਦੇ ਲਈ ਦਿੱਤਾ ਜਾਵੇ।
ਗਵਰਨਮੈਂਟ ਹਾਈ ਸਕੂਲ ਗੁਰਥੜੀ, ਜਿਹੜਾ ਕਿ ਇੱਥੋਂ ਬਾਈ ਕਿਲੋਮੀਟਰ ਪੈਂਦਾ ਹੈ। ਮੈਂ ਮੈਂ ਪੰਦਰਾਂ ਸਾਲਾਂ ਵਿੱਚ ਪਹਿਲੀ ਵਾਰੀ ਅਪਲਾਈ ਕੀਤੀ ਸੀ ਬਦਲੀ ਤੇ ਬੀਬੀ ਵਾਲਾ ਸਟੇਸ਼ਨ ਭਰਿਆ ਸੀ ਜਿਹੜਾ ਪੰਜ ਕਿਲੋਮੀਟਰ ਸੀ, ਪਰ ਮੈਨੂੰ ਇਹਨਾਂ ਨੇ ਨਵਾਂ ਸਟੇਸ਼ਨ ਕੇਸਰ ਸਿੰਘ, ਜਿਹੜਾ ਕਿ ਪੈਂਹਠ ਕਿਲੋਮੀਟਰ ਤੱਕ ਦੇ ਦਿੱਤਾ ਗਿਆ ਹੈ। ਤੇ ਮੈਂ ਇਹੀ ਪੁਰਜ਼ੋਰ ਮੰਗ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਾਂ ਮੈਨੂੰ ਉਹੀ ਪਿੱਤਰੀ ਸਟੇਸ਼ਨ ਤੇ ਭੇਜਿਆ ਜਾਵੇ।